ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸ਼ਲ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤਰਨਾ ਦਲ, ਜਥੇਦਾਰ ਬਾਬਾ ਮਹਿਤਾਬ ਸਿੰਘ ਜੀ, ਇਹਨਾਂ ਦੇ ਦਲ ਪੰਥ ਤਰਨਾ ਦਲ ਵੱਲੋਂ ਮਹੱਲਾ ਖੇਡਿਆ ਜਾ ਰਿਹਾ ਪਿੰਡ ਬਹਿਬਲ ਕਲਾਂ ਵਿਖੇ। ਤੇ ਗੁਰੂ ਕੀ ਲਾਡਲੀ ਫੌਜ ਦੇਖੋ ਘੋੜਿਆਂ ਉੱਤੇ ਤਿਆਰ ਹੋ ਕੇ, ਸਜ ਕੇ, ਨਿਸ਼ਾਨ ਲੈ ਕੇ ਪਹੁੰਚ ਗਈ ਆ ਮਹੱਲੇ ਵਾਲੀ ਜਗ੍ਹਾ 'ਚ। ਤੇ ਫੌਜਾਂ ਦੇ ਘੋੜੇ ਦੇਖੋ, ਰੰਗਲੀਆਂ ਫੌਜਾਂ ਤੇ ਰੰਗਲੇ ਫੌਜਾਂ ਤੇ ਸੋਹਣੇ ਸੋਹਣੇ ਘੋੜੇ। ਆਹ ਦੇਖੋ ਜਾਂਦੀ ਘੋੜਿਆਂ ਦੀ ਜੋੜੀ। ਤੇ ਚੰਦ ਹੀ ਮਿੰਟਾਂ 'ਚ ਮਹੱਲਾ ਸ਼ੁਰੂ ਹੋਣ ਜਾ ਰਿਹਾ ਗਾ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਆ ਜਥੇਦਾਰ ਬਾਬਾ ਮਹਿਤਾਬ ਸਿੰਘ ਜੀ। ਚਿੱਟੇ ਚੋਲੇ ਦੇ ਵਿੱਚ ਬਾਬਾ ਜਥੇਦਾਰ ਬਾਬਾ ਮਹਿਤਾਬ ਸਿੰਘ ਜੀ ਆ। ਤੇ ਆਓ ਹੁਣ ਤੁਹਾਨੂੰ ਮਹੱਲੇ ਦਾ ਨਜ਼ਾਰਾ ਦਿਖਾਉਣੇ ਆਗੇ। ਕਾਲ। ਕਾਲ। ਜੋੜੀ ਆਉਂਦੀ ਆ ਦੋਸਤੋ, ਦੇਖੋ, ਇਹ ਆ ਗੁਰੂ ਕੀ ਲਾਡਲੀ ਫੌਜ। ਜੰਗਾਂ ਜੁੱਧਾਂ ਵਾਲੇ ਦਲੇਰ ਘੋੜੇ ਦੇਖੋ। ਕਿਉਂ ਪੈਂਦੀ ਆ ਨਾ ਧੱਕ।
ਬੜੀ ਚੜ੍ਹਦੀ ਕਲਾ ਪਾਤਸ਼ਾਹ।
ਬਹੁਤ ਤੇਜ਼ ਤਰਾਰ ਦੌੜਦੇ ਆਗੇ ਦਲ ਪੰਥ ਦੇ ਘੋੜੇ। ਜੋੜੀ ਆਉਂਦੀ ਆ ਦੋਸਤੋ, ਜੋੜੀ, ਲਓ ਆਨੰਦ। ਇਹ ਆ ਗੁਰੂ ਦੀ ਲਾਡਲੀ ਫੌਜ। ਇਸ ਮਹੱਲੇ ਦਾ ਤੁਸੀਂ ਆਨੰਦ ਮਾਣ ਰਹੇ ਹੋ, ਪਿੰਡ ਬਹਿਬਲ ਕਲਾਂ। ਹਾਲ।
ਜਥੇਦਾਰ ਬਾਬਾ ਮਹਿਤਾਬ ਸਿੰਘ ਜੀ ਤਰਨਾ ਦਲ। ਇਸ ਦਲ ਪੰਥ ਦੇ ਘੋੜੇ ਬਹੁਤ ਹੀ ਤੇਜ਼ ਤਰਾਰ ਦੌੜਦੇ ਆ, ਕਰਦੇ ਆ ਹਵਾ ਨਾਲ ਗੱਲਾਂ। ਪਿੰਡ ਬਹਿਬਲ ਕਲਾਂ ਵਿਖੇ ਗੁਰਦੁਆਰਾ ਟਿੱਬੀ ਸਾਹਿਬ ਵਿਖੇ ਪੜਾਅ ਲੱਗਿਆ ਹੋਇਆ ਵਾ। ਜੋੜੀ ਫੇਰ ਆ ਗਈ ਦੋਸਤੋ, ਲਓ ਜੋੜੀ ਦਾ ਆਨੰਦ। ਬੱਲੇ ਬਾਬਾ। ਦੇਖੋ ਦੋਸਤੋ ਹਾਲ।
ਤੂੰ ਵੀ ਲਾਉਣੀ ਆ ਦੌੜ? ਤੂੰ ਵੀ ਲਾਉਣੀ ਆ? ਕਿਹੜੇ ਤੇ?
ਆ ਨਵਾਂ ਘੋੜਾ ਲਗਾ ਰਹੇ ਆ ਬਾਬੇ। ਜੋੜੀ ਫੇਰ ਆ ਗਈ ਦੋਸਤੋ, ਦੇਖੋ ਇਹ ਆ ਸਿਰੇ ਦੀ ਜੋੜੀ, ਬਹੁਤ ਤੇਜ਼ ਤਰਾਰ ਦੌੜਦੀ। ਹਾਲ ਕਿਉਂ ਆਉਂਦਾ ਨਾ ਮਹੱਲੇ ਦਾ ਆਨੰਦ। ਇਹ ਆ ਸਾਡਾ ਪੰਜਾਬ, ਇਹ ਆ ਗੁਰੂ ਕੀ ਲਾਡਲੀ ਫੌਜ।
ਇਹ ਆ ਗੁਰੂ ਦੀ ਲਾਡਲੀ ਫੌਜ। ਜੋੜੀਆਂ, ਬਹੁਤ ਜੋੜੀਆਂ ਭਜਾਈਆਂ ਬਾਬਿਆਂ ਨੇ ਸਿਰਾ। ਪੌੜਾਂ ਦੀ ਆਵਾਜ਼ ਵੀ ਐਂ ਹੁੰਦੀ ਹੈ ਜਿਵੇਂ LG ਦਾ ਰੌਂਦ ਚੱਲਿਆ ਹੁੰਦਾ ਗਾ। ਜਥੇਦਾਰ ਬਾਬਾ ਮਹਿਤਾਬ ਸਿੰਘ ਜੀ ਦੇ ਕਰੋ ਦਰਸ਼ਨ। ਗੁਰੂ ਕੀ ਲਾਡਲੀ ਫੌਜ।
ਓਏ ਲੈ ਕੇ ਨਾ ਪਾਸੇ ਭੱਜ।
ਬਹੁਤ ਜ਼ਿਆਦਾ ਤੇਜ਼ ਦੌੜ ਆ ਇਸ ਘੋੜੇ ਦੀ ਵੀ ਦੋਸਤੋ। ਦੌੜਾਂ ਵੀ ਬਾਬਿਆਂ ਨੇ ਤਿੰਨ ਤਿੰਨ ਚਾਰ ਚਾਰ ਛੱਡ ਤੀਆਂ ਇੱਕ ਇੱਕ ਘੋੜੇ ਦੀਆਂ, ਤੇ ਸੰਗਤਾਂ ਨੂੰ ਵੀ ਆਨੰਦ ਆ ਗਿਆ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਭਰਾ ਜੁੜੇ ਆਗੇ ਆਪਣੇ ਫੇਸਬੁੱਕ ਪੇਜ, YouTube channel ਨਾਲ, ਵੱਧ ਤੋਂ ਵੱਧ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।